ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਕੌਰ ਗੋਲੀ। ਮੈਨੂੰ ਇਹ ਦੱਸਦੇ ਹੋਏ, ਅਨਾਉਂਸ ਕਰਦੇ ਹੋਏ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਪੰਜਾਬੀ ਸਿਨੇਮਾ ਜਗਤ ਦੇ ਵਿੱਚ ਇੱਕ ਹੋਰ ਨਵੀਂ ਮੂਵੀ ਬੱਲੇ ਓ ਚਲਾਕ ਸੱਜਣਾ 4 ਅਗਸਤ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਇਸ ਮੂਵੀ ਦੀ ਕਹਾਣੀ ਲਿਖੀ ਹੈ ਜੀ ਗੁਰਪ੍ਰੀਤ ਤੋਤੀ ਹੁਰਾਂ ਜੀ ਨੇ ਔਰ ਇਸ ਫਿਲਮ ਨੂੰ ਰਿਲੀਜ਼ ਕਰਨ ਜਾ ਰਹੇ ਹੈ ਜੀ, ਮੇਨਲੈਂਡ ਪ੍ਰੋਡਕਸ਼ਨ ਵੱਲੋਂ ਰਿਲੀਜ਼ ਕੀਤੀ ਜਾ ਰਹੀ ਹੈ। ਨੇੜੇ ਦੇ ਆਪਣੇ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਤੁਸੀਂ ਪਰਿਵਾਰ ਸਮੇਤ ਇਸ ਫਿਲਮ ਨੂੰ ਦੇਖਣ ਜਾਣਾ। ਪਰਿਵਾਰਿਕ ਮੂਵੀ ਹੈ, ਇੱਕ ਕੰਪਲੀਟ ਪੈਕੇਜ ਹੈ ਜਿਹਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦਾ ਰੰਗ ਦੇਖਣ ਨੂੰ ਮਿਲੇਗਾ। ਇਸ ਫਿਲਮ ਦਾ ਇੱਕ ਗੀਤ ਹੈ ਜੀ ਸਹੁਰਿਆਂ ਦਾ ਪਿੰਡ। ਇਹ ਗੀਤ ਬਹੁਤ ਹੀ ਪਿਆਰੇ ਬੋਲ ਨੇ ਇਸ ਗੀਤ ਦੇ ਤੇ ਇਸ ਗੀਤ ਨੂੰ ਆਵਾਜ਼ ਦਿੱਤੀ ਹੈ ਜੀ ਸਾਡੇ ਦੋਸਤ ਅਨਹਦ ਗੋਪੀ ਹੁਰਾਂ ਜੀ ਨੇ ਤੇ ਬਹੁਤ ਪਿਆਰਾ Song ਹੈ ਜੀ, ਤੁਹਾਨੂੰ ਜ਼ਰੂਰ ਪਸੰਦ ਆਏਗਾ। ਫਿਲਮ ਨੂੰ ਔਰ ਗੀਤ ਨੂੰ ਬਹੁਤ ਸਾਰਾ ਮਾਣ ਸਤਿਕਾਰ ਦੀ ਤੁਹਾਡੇ ਕੋਲੋਂ ਉਮੀਦ ਕਰਦੇ ਹਾਂ ਤੇ ਨਾਲ ਦੀ ਨਾਲ ਤੁਹਾਡੇ ਕੋਲੋਂ ਫੀਡਬੈਕ ਵੀ ਜ਼ਰੂਰ ਅਸੀਂ ਚਾਹਾਂਗੇ ਕਿ ਤੁਸੀਂ ਫੀਡਬੈਕ ਵੀ ਜ਼ਰੂਰ ਦਿਓ। ਸੋ ਦੇਖਣਾ ਨਾ ਭੁੱਲਣਾ 4 ਅਗਸਤ ਨੂੰ ਬੱਲੇ ਓ ਚਲਾਕ ਸੱਜਣਾ। ਜਿਉਂਦੇ ਵਸਦੇ ਰਹੋ। ਧੰਨਵਾਦ, ਸਤਿ ਸ਼੍ਰੀ ਅਕਾਲ।